ਤੁਸੀਂ ਵੇਖ ਰਹੇ ਹੋ OzView। ਆਸਟ੍ਰੇਲੀਆ ਵਿੱਚ ਤਕਨੀਕੀ ਤੌਰ ਤੇ ਨਵਾਂ ਅਗਾਂਹਵਧੂ ਕਦਮ ਚੁੱਕਿਆ ਗਿਆ ਹੈ। ਸਾਊਥ ਆਸਟ੍ਰੇਲੀਆ ਦੇ ਪੋਰਟ ਲਿੰਕਨ ਏਅਰਪੋਰਟ ਤੇ ਇੱਕ ਡਰੋਨ ਆਧਾਰਿਤ ਸੁਰੱਖਿਆ ਪ੍ਰਣਾਲੀ ਦੀ ਟੈਸਟਿੰਗ ਸ਼ੁਰੂ ਕੀਤੀ ਗਈ ਹੈ। ਇੱਕ ਐਡਵਾਂਸਡ ਡਰੋਨ ਨੂੰ ਤਕਰੀਬਨ 850 ਕਿਲੋਮੀਟਰ ਦੂਰ ਮੈਲਬਨ ਤੋਂ ਕੰਟਰੋਲ ਕੀਤਾ ਜਾਵੇਗਾ। ਇਹ ਡਰੋਨ ਥਰਮਲ ਕੈਮਰਿਆਂ, ਹਾਈ ਰੈਜ਼ੋਲਿਊਸ਼ਨ ਇਮੇਜਿੰਗ ਅਤੇ ਇੰਟੈਲੀਜੈਂਟ ਐਨਾਲਿਸਿਸ ਸਿਸਟਮ ਨਾਲ ਲੈਸ ਹੈ। ਇਹ 80 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਡਦਿਆਂ ਏਅਰਪੋਰਟ ਅਤੇ ਆਸ-ਪਾਸ ਦੇ 24 ਘੰਟੇ ਨਿਗਰਾਨੀ ਰੱਖ ਸਕਦਾ ਹੈ। ਟਰਾਇਲ ਰਾਹੀਂ ਇਹ ਵੇਖਣਾ ਹੋਵੇਗਾ ਕਿ ਕੀ ਇਸ ਡਰੋਨ ਦਾ ਨਿਗਰਾਨੀ ਸਿਸਟਮ ਅਸਲ 'ਚ ਅਵਾਰਾ ਜੰਗਲੀ ਜੀਵਾਂ, ਲੋਕਾਂ ਜਾਂ ਸੰਭਾਵਿਤ ਖਤਰੇ ਦੀ ਪਛਾਣ ਕਰ ਸਕਦਾ ਹੈ ਜਾਂ ਨਹੀਂ। ਇਸ ਪ੍ਰੋਜੈਕਟ ਦੇ ਸਫਲ ਹੋਣ ਤੇ ਇਸ ਮਾਡਲ ਨੂੰ ਦੇਸ਼ ਦੇ ਹੋਰ ਛੋਟੇ ਦੂਰ ਦਰਾਜ ਦੇ ਏਅਰਪੋਰਟ ਤੇ ਵੀ ਲਾਗੂ ਕੀਤਾ ਜਾ ਸਕਦਾ ਹੈ। ਜ਼ਿਕਰਯੋਗ ਹੈ ਕਿ ਇਹ ਡਰੋਨ ਗੈਰ ਮਨੁੱਖੀ ਦਖਲ ਨਾਲ ਸੰਭਾਲਿਆ ਜਾਂਦਾ ਹੈ, ਜਿਸ ਨਾਲ ਸੁਰੱਖਿਆ ਅਤੇ ਸੰਚਾਰ ਵਿੱਚ ਰੁਕਾਵਟ ਨਹੀਂ ਆਉਂਦੀ। ਇਹ ਸਾਰਾ ਪ੍ਰੋਜੈਕਟ ਏਅਰ ਸਰਵਿਸਿਜ਼ ਆਸਟ੍ਰੇਲੀਆ ਅਤੇ ਸੂਪ ਐਰੋ ਨਾਮ ਦੀ ਕੰਪਨੀ ਵੱਲੋਂ ਚਲਾਇਆ ਜਾ ਰਿਹਾ ਹੈ। ਇਹ ਤਕਨੀਕੀ ਕਦਮ ਸੁਰੱਖਿਆ ਨੂੰ ਬਿਹਤਰ ਬਣਾਏਗਾ, ਸਗੋਂ ਇਸ ਨਾਲ ਮਨੁੱਖੀ ਸਾਧਨਾਂ ਦੀ ਲੋੜ ਵੀ ਘੱਟ ਹੋਵੇਗੀ। ਇਹ ਸੀ ਅੱਜ ਦੀ ਤਕਨੀਕੀ ਅਪਡੇਟ। ਹੋਰ ਖਬਰਾਂ ਲਈ ਜੁੜੇ ਰਹੋ OzView ਨਾਲ। ਧੰਨਵਾਦ।